ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਹੈ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਢਿੱਲਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹੇ ਮੋਗੇ ਦੀ ਆ। ਨੇੜੇ ਭਗਤਾ ਭਾਈ ਕਰਿਆ ਜਾਂਦਾ ਜੀ, ਬਾਘਾ ਪੁਰਾਣਾ ਭਗਤਾ ਭਾਈ ਰੋਡ ਤੇ ਬਾਈ ਦਾ ਪਿੰਡ ਪੈਂਦਾ ਏ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦੇ ਆ। ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਚਾਰ ਐਨੀਮਲ ਬਾਈ ਦੇ ਸੇਲ ਆ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜੀ ਮੇਰਾ ਗੁਰਪ੍ਰੀਤ ਸਿੰਘ ਆ, ਪਿੰਡ ਢਿੱਲਵਾਂ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 9653513843।
ਠੀਕ ਆ। ਆਪਾਂ ਪਹਿਲਾਂ ਵੀਡੀਓ ਪਾਈਆਂ, ਸੇਲ ਹੋ ਗਏ ਸੀ ਪਸ਼ੂ?
ਹਾਂਜੀ, ਪਸ਼ੂ ਹੋ ਗਏ ਸੀ। ਮਾਤਾ ਦੇ ਮੰਦਰ ਕੋਲੇ ਘਰ ਆ ਜੀ ਆਪਣਾ।
ਠੀਕ ਠੀਕ ਆ ਜੀ। ਤੇ ਆਪਾਂ ਅੱਜ ਚਾਰ ਐਨੀਮਲ ਸੇਲ ਆ, ਇੱਕ ਨੰਬਰ ਤੋਂ ਸ਼ੁਰੂ ਕਰ ਲਾਂਗੇ। ਇਹਦੀ ਕੀ ਡਿਟੇਲ ਆ ਜੀ?
ਇਹ ਜੀ ਤੀਜਾ ਸੂਆ ਸੂਈ ਵੀ ਹੈ ਗਾਂ।
ਠੀਕ ਆ ਜੀ।
33 ਦਿਨ ਹੋ ਗਏ ਟੀਕਾ ਭਰਾਏ ਨੂੰ, 3 ਕੁ ਮਹੀਨੇ ਹੀ ਸੂਈ ਆ।
3 ਕੁ ਮਹੀਨੇ ਦੀ ਸੂਈ ਆ।
ਹਾਂਜੀ, 13 ਕਿਲੋ ਦੁੱਧ ਤਿਆਰ ਹੈ।
ਤੇ ਬੱਚਾ ਜੀ?
ਬੱਚਾ ਮਰਿਆ ਹੋਇਆ।
ਠੰਡੀ ਸੀਲ ਪੂਰੀ ਆ ਜੀ?
ਹਾਂ, ਠੰਡੀ ਸੀਲ ਫੁੱਲ ਹੈ।
ਠੀਕ ਆ ਜੀ। ਜੇ ਕੋਈ ਵੀਰ ਚਵਾਈ ਕਰਨੀ ਚਾਹੁੰਦਾ ਹੋਵੇ ਜੀ?
ਹਾਂਜੀ, ਕਰ ਸਕਦਾ।
ਬਾਈ ਦੱਸਦਾ ਕਿੰਨਵੇਂ ਸੂਏ ਸੂਈ ਹੈ ਜੀ?
ਤੀਜਾ ਜੀ।
ਤੀਜਾ ਸੂਆ ਸੂਈ ਹੋਈ ਆ। ਬਾਈ ਕਹਿੰਦਾ 33 ਕੁ ਦਿਨ ਹੋ ਗਏ AI ਹੋਈ ਨੂੰ, ਪਰ ਆਪਾਂ ਖਾਲੀ ਮੰਨ ਕੇ ਦੇਣੀ ਆ ਜੀ। 13 ਕਿਲੋ ਨੈਟ ਕੰਡੇ ਵਾਲਾ ਤਿਆਰ ਆ। ਤਸੱਲੀ ਤੁਸੀਂ ਆਪ ਕਰਨੀ ਆ, ਚਾਹੇ ਦੋ ਟਾਈਮ ਚਵਾਈ ਕਰ ਲਓ, ਲਿਆ ਵੀਰ ਵਾਪਸ, ਚਾਹੇ ਚਾਰ ਟਾਈਮ ਚਵਾਈ ਕਰ ਲਓ। ਫੇਸ ਕੁਆਲਿਟੀ ਸੋਹਣੀ ਆ, ਰੰਗ ਪ੍ਰਿੰਟ ਚੰਗਾ। ਸੱਜਰ ਨੇ ਬਾਈ ਕਿੰਨਾ ਦੁੱਧ ਦਿੱਤਾ ਇਹਨੇ?
ਇਹ ਥੋੜਾ ਜਿਹਾ ਘੱਟ ਸੂਪੀ ਸੀ ਬਈ, 15-16 ਕਿਲੋ ਚ।
ਠੀਕ ਆ। ਬਾਈ ਕਹਿੰਦਾ ਥੋੜਾ ਜਿਹਾ ਘਾਟੇ 'ਚ ਸੂਪੀ ਸੀਗੀ ਤੇ ਸੱਜਰ ਨੇ 15-16 ਕਿਲੋ ਦਿੱਤਾ ਤੇ ਹੁਣ ਇਸ ਵਾਸਤੇ 13 ਕਿਲੋ ਤਿਆਰ ਆ। ਥਣ ਬਹੁਤ ਸੋਹਣਾ ਲੱਗਿਆ ਜੀ, ਮੁੱਠੀ ਵਾਲਾ, ਹੱਥੀ ਚਵਾਈ ਵਾਲਾ। ਦੇਖ ਸਕਦੇ ਤੁਸੀਂ, ਬੈਕ ਸਾਈਡ ਤੋਂ ਚੈੱਕ ਕਰ ਲਓ, ਫਰੰਟ ਤੋਂ ਦੇਖ ਸਕਦੇ ਹੋ। ਚਾਰੇ ਥਣ ਇੱਕੋ ਜਿਹੇ ਨਿਖੜਵੇਂ, ਸੋਹਣਾ ਗੁਲਾਬੀ ਥਣ। ਬਾਕੀ 13 ਕਿਲੋ ਨੈਟ ਕੰਡੇ ਵਾਲਾ ਤਿਆਰ ਆ ਜੀ। ਕੀ ਮੁੱਲ ਆ ਬਾਈ ਇਹਦਾ?
ਮੁੱਲ ਜੀ ਇਹਦਾ 35,000।
ਮਾਨਤਾਨ ਹੋ ਜਾਊਗਾ ਜੀ?
ਹਾਂਜੀ, ਕਰ ਦਿਆਂਗੇ।
35,000 ਰੁਪਿਆ ਬਾਈ ਮੁੱਲ ਕਰਦੇ ਆ। ਬਾਈ ਕਹਿੰਦਾ ਮਾਨਤਾਨ ਕਰ ਦਾਂਗੇ ਜਿਹੜਾ ਵੀਰ ਚੱਲ ਕੇ ਆਊਗਾ ਜੀ। 2 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਜੀ ਦੂਜਾ ਸੂਆ ਸੂਈ ਵੀ ਹੈ ਬੈੜ ਆ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਤੇ 22-25 ਦਿਨ ਹੋ ਗਏ ਹੋਣੇ ਸੂਈ ਨੂੰ। ਵੱਛੀ ਮਗਰ ਆ ਜੀ।
ਬੱਚਾ ਜੀ? ਬੱਚਾ ਕਿਹੜਾ ਜੀ?
ਆ ਪਈ ਦੀ ਵੱਛੀ ਮਗਰ।
ਵੱਛੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਜਾਤ ਬਰੀਡ ਵਾਲੀ ਵੱਛੀ ਆ ਜੀ। 35 ਦਿਨ ਹੋ ਗਏ ਬਾਈ ਦੱਸਦਾ ਸੂਈ ਨੂੰ। ਤੇ ਕਿੰਨਵੇਂ ਸੂਏ ਸੂਈ ਹੈ? ਦੂਜੇ ਜੀ?
ਇਹ ਦੂਜਾ ਸੂਆ ਜੀ ਇਹ।
ਤੇ ਕਿੰਨਾ ਦੁੱਧ ਨੈਟ ਤਿਆਰ ਆ ਜੀ?
14-15 ਲੀਟਰ ਤਿਆਰ ਆ ਜੀ ਇਹ।
14-15 ਲੀਟਰ ਤਿਆਰ ਆ ਜੀ।
ਹਾਂਜੀ, ਹਾਂ,
ਤੇ ਕਿੰਨਾ ਕੁ ਦੇ ਦੂ ਬਾਈ ਇਹ?
ਬਸ ਬਾਈ ਕਿਲੋ 2 ਕਿਲੋ ਹੋਰ ਵਧਾ ਜੂਗੀ ਸੇਵਾ ਨਾਲ।
ਠੀਕ ਆ ਜੀ। ਤੋਰ ਕੇ ਦਿਖਾ ਦਿਓ। ਕ੍ਰਾਸ ਬਰੀਡ 'ਚ ਪੈਂਦੀ ਆ। ਬਾਕੀ ਦੁੱਧ ਇਹਨਾਂ ਦਾ ਚੰਗਾ ਹੁੰਦਾ, ਫੈਟ ਚੰਗੀ ਆਉਂਦੀ ਆ। 13-14 ਕਿਲੋ ਨੈਟ ਤਿਆਰ ਆ ਜੀ। ਬਾਕੀ ਵੱਛੀ ਬਹੁਤ ਸੋਹਣੀ, ਜਾਤ ਬਰੀਡ ਵਾਲੀ, ਚੰਗੀ ਸੇਵਾ ਗੌਰ ਹੋ ਜੇ, ਟੌਪ ਦੀ ਵੈੜ ਤਿਆਰ ਹੋ ਜੂ ਜੀ। ਐਚ ਬਾਕੀ ਤਸੱਲੀ ਆ ਕੇ ਕਰ ਲਿਓ ਤੁਸੀਂ, 2 ਟਾਈਮ 4 ਟਾਈਮ ਚਵਾਈ ਕਰ ਲਿਓ। ਥਣਾਂ ਦੇ ਸਾਈਜ਼ ਸੋਹਣੇ ਆ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ। ਤੁਹਾਨੂੰ ਇਧਰੋਂ ਦਿਖਾ ਦਾਂਗੇ। ਸੀਲ ਸਾਊ ਬਾਈ ਪੂਰੀ ਆ ਤੇ ਥਣਾਂ ਵਗੈਰਾ ਦੀ ਪ੍ਰੋਪਰ ਓਕੇ, ਕੋਈ ਭੂਰ ਛਿੱਟਾ ਨਹੀਂ।
ਹਾਂ, ਸੀਲ ਠੰਡੀ ਫੁੱਲ। ਨਹੀਂ ਜੀ, ਹਾਂਜੀ, ਦਵਾਈ।
ਠੀਕ, ਬਾਈ ਕਹਿੰਦਾ ਚਵਾਈ ਦੀ ਓਕੇ ਆ, ਕੋਈ ਭੂਰ ਛਿੱਟਾ ਨਹੀਂ, ਆ ਕੇ ਤਸੱਲੀ ਕਰ ਲਿਓ ਬੇਫਿਕਰ ਹੋ ਕੇ। ਗੱਲ ਥਣ ਕੱਲਾ ਕੱਲਾ ਨਿਖੜਮਾ ਲੱਗਿਆ ਵਾ, ਦੇਖ ਸਕਦੇ ਹੋ ਤੁਸੀਂ, ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ। ਸੀਲ ਸਾਊ ਕਰਮ ਵਾਲੀ ਬਹੁਤ ਜ਼ਿਆਦਾ, ਚਾਹੇ ਜਵਾਕ ਚੋਈ ਜਾਣ ਜੀ। ਕੀ ਮੁੱਲ ਆ ਬਾਈ ਇਹਦਾ?
ਇਹਦਾ ਜੀ ਮੁੱਲ 52,000।
ਮਾਨਤਾਨ ਹੋ ਜੂਗਾ ਜੀ?
ਹਾਂਜੀ, ਕਰ ਦਿਆਂਗੇ।
52,000 ਰੁਪਿਆ ਬਾਈ ਮੁੱਲ ਕਰਦੇ ਆ, ਬਾਈ ਕਹਿੰਦਾ ਮਾਨਤਾਨ ਕਰ ਦਾਂਗੇ ਜਿਹੜਾ ਵੀਰ ਚੱਲ ਕੇ ਆਊਗਾ ਜੀ। 3 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਜੀ ਪਹਿਲਾ ਸੂਆ ਸੂਈ ਵੀ ਹੈ ਬੈੜ, ਚਾਰ ਦੰਦ ਆ ਮੂੰਹੋਂ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਪਰਸੋਂ ਹੱਥ ਨੇ ਜੇ ਸੂਈ ਹੈ ਜੀ।
ਬੱਚਾ ਜੀ?
ਬੱਚਾ ਹੈ ਜੀ ਮਗਰ।
ਮਗਰ ਬੱਚਾ ਤੁਸੀਂ ਦੇਖ ਸਕਦੇ ਹੋ ਇਹ ਵਾਲਾ।
ਹਾਂਜੀ ਹਾਂਜੀ, ਪਰਸੋਂ ਹੱਥ ਨੇ।
ਪਰਸੋਂ ਹੱਥ ਨੇ ਸੂਈ ਹੈ ਜੀ। ਤੇ ਕਿੰਨਾ ਬੌਲਾ ਤਿਆਰ ਆ ਬਾਈ ਹੁਣ?
11 ਲੀਟਰ ਹੁਣ ਤਿਆਰ ਹੋ ਜੀ ਮਿਲਣ ਵਾਲਾ।
11 ਲੀਟਰ ਪਲਾ ਕੰਡੇ ਤੇ ਚੜ੍ਹ ਕੇ ਲੈ ਜੇ।
ਹਾਂ, 15। ਹਾਂਜੀ ਹਾਂਜੀ।
ਮੂੰਹ ਤੋਂ ਚਾਰ ਦੰਦ ਆ। ਕਿੰਨਾ ਕੁ ਦੁੱਧ ਦੇ ਦੂ ਬਾਈ?
ਦੁੱਧ 15 16 ਕਰ ਜੂ ਜੀ ਆਰਾਮ ਨਾਲ।
ਠੀਕ ਆ ਜੀ। ਪਹਿਲਾ ਸੂਆ ਬਾਈ ਦੱਸਦਾ ਸੂਈ ਹੋਈ ਆ, ਮੂੰਹ ਤੋਂ ਚਾਰ ਦੰਦ ਆ। ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਸੋਹਣੀ, ਮਗਰ ਬੱਚਾ ਵੱਛਾ ਹੈ ਜੀ। ਹਵਾਨਾ ਕਰਮ ਵਾਲੀ ਨੇ ਸੋਹਣਾ ਤਿਆਰ ਕੀਤਾ। 11 ਕਿਲੋ ਨੈਟ ਬੌਲਾ ਤਿਆਰ ਆ ਜੀ, ਆ ਕੇ ਤਸੱਲੀ ਕਰ ਲਿਓ। ਬਾਈ ਕਹਿੰਦਾ ਚਾਹੇ ਕੰਡੇ ਤੇ ਤੋਲ ਕੇ ਲੈ ਜਿਓ। ਬਾਕੀ ਸੀਲ ਸਾਊ ਬਾਈ ਪੂਰੀ ਆ?
ਹਾਂਜੀ, ਸੀਲ ਫੁੱਲ।
ਠੀਕ ਆ ਜੀ। ਥਣਾਂ ਦੇ ਸਾਈਜ਼ ਬਹੁਤ ਸੋਹਣੇ, ਤੁਹਾਨੂੰ ਨੇੜੇ ਤੋਂ ਦਿਖਾ ਦਾਂਗੇ ਜੀ। ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਸੋਹਣਾ ਗੁਲਾਬੀ ਥਣ ਆ ਜੀ, ਦੇਖ ਸਕਦੇ ਹੋ। ਬੈਕ ਸਾਈਡ ਤੋਂ ਅਡਰ ਦੀ ਕੁਆਲਿਟੀ ਚੈੱਕ ਕਰ ਲਓ ਜੀ। ਬਾਕੀ ਜਿੰਨਾ ਬੌਲਾ ਬਾਈ ਨੇ ਦੱਸਿਆ ਨੈਟ ਤਿਆਰ ਹੋਊਗਾ, 14-15 ਕਿਲੋ ਦੁੱਧ ਦੀ ਬਾਈ ਉਮੀਦ ਕਰਦੇ। ਬਾਕੀ 14-15 ਕਿਲੋ ਕੋਈ ਦੁੱਧ ਬਾਹਲਾ ਵੀ ਨਹੀਂ ਜੀ ਵੱਛੀ ਨੂੰ। ਸੇਵਾ ਦਾ ਜੇ ਕੋਈ ਚੰਗੀ ਸੇਵਾ ਗੌਰ ਕਰ ਲੂ ਤਾਂ ਪਲੱਸ ਵੀ ਜਾ ਸਕਦੀ ਹੈ ਜੀ। ਸੋਹਣੀ ਫੇਸ ਕੁਆਲਿਟੀ ਆ, ਥਣਾਂ ਦੇ ਸਾਈਜ਼ ਚੈੱਕ ਕਰ ਲਓ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ ਦੇਖ ਸਕਦੇ ਹੋ। ਸੀਲ ਸਾਊ ਕਰਮ ਵਾਲੀ ਪੂਰੀ ਆ। ਇਹਦਾ ਕੀ ਮੁੱਲ ਆ ਬਾਈ?
ਇਹਦਾ ਮੁੱਲ ਜੀ 45,000।
ਮਾਨਤਾਨ ਹੋ ਜੂਗਾ ਜੀ?
ਹਾਂਜੀ, ਕਰ ਦਿਆਂਗੇ।
45,000 ਰੁਪਿਆ ਬਾਈ ਮੁੱਲ ਕਰਦੇ ਆ, ਬਾਈ ਕਹਿੰਦਾ ਮਾਨਤਾਨ ਕਰ ਦਾਂਗੇ ਜਿਹੜਾ ਵੀਰ ਚੱਲ ਕੇ ਆਊਗਾ ਜੀ। 4 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਜੀ ਵੱਛੀ ਆ, ਮੂੰਹੋਂ ਦੋ ਦੰਦ ਹੋਊਗੀ।
ਮੂੰਹ ਤੋਂ ਦੋ ਦੰਦ ਆ ਜੀ।
ਹਾਂ, 2.75 ਸਾਲ ਦੀ, ਢਾਈ ਦੀ ਆ।
ਠੀਕ ਆ ਜੀ। ਤੇ ਇਹ ਆਈ ਹੋਈ ਆ ਜੀ ਇਹਦੀ?
ਹਾਂਜੀ ਹਾਂਜੀ, ਇਹਨੂੰ 35 36 ਦਿਨ ਹੋ ਗਏ ਜੀ ਟੀਕਾ ਭਰਾ ਇਹਨੂੰ ਆਖਿਆ ਬੰਦਿਆਂ ਨੇ।
ਜਿਹਨਾਂ ਤੋਂ ਲਿਆਂਦੀ ਆ ਜੀ?
ਹਾਂਜੀ, ਤਕਰੀਬਨ ਗੱਭਣੀ ਹੋਊਗੀ।
ਠੀਕ ਆ ਜੀ।
ਹਾਂਜੀ
ਮੂੰਹ ਤੋਂ ਦੋ ਦੰਦ ਜੀ?
ਹਾਂਜੀ।
ਮੂੰਹ ਤੋਂ ਦੋ ਦੰਦ ਆ ਜੀ। ਚੰਗੀ ਭਲੀ ਵੱਛੀ ਆ, ਕੱਦ ਕਾਠ ਚੰਗਾ ਜੀ, ਕ੍ਰੋਸ ਬਰੀਡ ਚ ਪੈਂਦੀ ਹੈ, ਅੰਗ ਚੰਗਾ ਲੱਗਿਆ। ਬਾਕੀ 35-36 ਦਿਨ ਹੋ ਗਏ ਤੇ AI ਹੋਈ ਨੂੰ, ਬਾਈ ਕਹਿੰਦਾ ਗੱਭਣ ਚ ਹੀ ਆ, ਕਿਉਂਕਿ ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਸੋਹਣੀ ਆ, ਕੱਦ ਕਾਠ ਦੇ ਚੰਗੇ ਆ। ਝੋਲੀ ਤੁਹਾਨੂੰ ਨੇੜੇ ਤੋਂ ਦਿਖਾ ਦਾਂਗੇ। ਥਣਾਂ ਦੇ ਸਾਈਜ਼ ਸੋਹਣੇ ਆ, ਚਾਰੇ ਥਣ ਨਿਖੜਵੇਂ ਆ, ਕੋਈ ਵਾਧੂ ਸ਼ਾਖ ਨਹੀਂ। ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ ਜੀ, ਦੇਖ ਸਕਦੇ ਹੋ ਤੁਸੀਂ।
ਚਾਰੇ ਥਣ ਐਨ ਨਿਖੜਵੇਂ, ਚੰਗੀ ਭਲੀ ਆ ਜੀ। ਮਾਂ ਦਾ ਮਿਲਕ ਰਿਕਾਰਡ ਬਈ ਪਤਾ ਇਹਦਾ?
ਉਹਦਾ ਜੀ ਆਂਦੇ 24-25 ਚੋਇਆ, ਚੰਗੀ ਗਾਂ ਦੀ ਵੱਛੀ ਹੈ ਜੀ।
ਠੀਕ ਆ ਜੀ।
ਹਾਂਜੀ।
ਜਾਤ ਬਰੀਡ ਵਾਲੀ ਗਾਂ ਦੀ ਵੱਛੀ ਆ, ਬਾਕੀ ਆਪ ਵੀ ਕੱਦ ਕਾਠ ਦੇ ਪੱਖ ਤੋਂ ਚੰਗੀ ਆ ਤੇ ਹੈਵੀ ਬਾਡੀ ਵੇਖਦੀ, ਕਿਤੇ ਗੱਭਣ ਹੋ ਗਈ ਤਾਂ ਚੰਗੀ ਵਹਿੜ ਤਿਆਰ ਹੋ ਜੂ ਜੀ। ਕੀ ਮੁੱਲ ਆ ਬਾਈ ਇਹਦਾ?
ਮੁੱਲ ਜੀ ਇਹਦਾ 16,000।
ਮਾਨਤਾਨ ਹੋ ਜੂਗਾ ਜੀ?
ਹਾਂਜੀ, ਕਰ ਦਿੰਦੇ।
ਮੁੱਲ ਬਾਈ ਨੇ ਜਾਇਜ਼ ਹੀ ਕੀਤਾ 16,000 ਰੁਪਿਆ, ਬਾਕੀ ਮਾਨਤਾਨ ਹੋ ਜਾਊਗਾ ਜਿਹੜਾ ਵੀਰ ਚੱਲ ਕੇ ਆਊਗਾ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਏ,
ਹਾਂ ਹਾਂ, ਦੱਸ ਬਣੀ ਤਾਂ ਦੱਸਦਾ ਆਪਾਂ।
ਬਾਈ ਨਾਲ ਕਨੈਕਟ ਕਰ ਸਕਦੇ ਆ।